ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਅਸੀਂ 5.4 ਅਭਿਆਸ ਦੇ 2 ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਇਹਦੇ ਵਿੱਚ ਬੇਟਾ ਪਹਿਲਾ ਸਵਾਲ ਹੀ ਹੈਗਾ ਇਹ ਸਵਾਲ 3120 ਤਕਸੀਮ 10। ਇਹ ਬੇਟਾ ਦੋ ਢੰਗ ਹੈਗੇ, 3120 ਨੂੰ ਜਾਂ ਤਾਂ 10 ਤੇ ਭਾਗ ਕਰ ਦਿਓ ਜਾਂ ਬਟਾ 10 ਕਰ ਦਿਓ, ਠੀਕ ਹੈ। ਇਹ ਬੇਟਾ ਕੱਟਣਾ ਤੁਸੀਂ ਆਪਣੇ ਟੀਚਰਾਂ ਤੋਂ ਵੀ ਦੇਖ ਲੈਣਾ ਆ। ਬਾਹਰਲੇ ਪਾਸੇ ਇਕਾਈ ਅੰਕ ਤੇ ਜੇਕਰ ਜ਼ੀਰੋਆਂ ਹੋਣ ਤਾਂ ਉੱਪਰ ਥੱਲੇ ਜ਼ੀਰੋਆਂ ਬਰਾਬਰ ਤੇ ਕੱਟੀਆਂ ਜਾਂਦੀਆਂ। ਤਾਂ ਇਹਦਾ ਉੱਤਰ ਕਿੰਨਾ ਆ ਗਿਆ? 312 ਰੁਪਈਏ ਉੱਤਰ ਆ ਗਿਆ, ਠੀਕ ਹੈ ਬੇਟਾ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਵੀ ਆਪਾਂ ਨਿਬੇੜ ਲਈਏ, 4200 4200 ਭਾਗ 20। ਆ 0 ਨਾਲ 0 ਕੱਟੀ ਗਈ ਬੇਟਾ, ਤਾਂ ਆ 2 ਦੇ ਪਹਾੜੇ ਤੇ ਕੱਟੇ ਜਾਣਗੇ। 2 ਏਕਮ 2, 2 ਦੂਣੀ 4, 2 ਏਕਮ 2, 210। ਤਾਂ ਇਹਦਾ ਉੱਤਰ ਕਿੰਨਾ ਆ ਗਿਆ? 210 ਰੁਪਈਏ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ 15, 1590 ਤਕਸੀਮ 15। ਤਾਂ ਬੇਟਾ ਇਦਾਂ ਦਾ ਸਵਾਲ ਆ ਜਿਹੜਾ ਉਹ ਤੁਹਾਨੂੰ ਪ੍ਰੋਪਰ ਭਾਗ ਕਰਕੇ ਦੇਖਣੀ ਪਊਗੀ। ਤਾਂ 1590, 1590 ਭਾਗ 15। ਬੇਟਾ ਪਹਿਲੀ ਵਾਰੀ 15 ਏਕਮ 15, 0 ਬਚ ਗਈ, ਉੱਤੋਂ ਲਾ ਲਿਆ ਨਾਇਆ, ਠੀਕ ਹੈ। ਤਾਂ ਫਿਰ ਬੇਟਾ ਨਹੀਂ ਜਾਂਦੇ ਤਾਂ ਅਸੀਂ ਕੀ ਕਰਦੇ, ਇੱਕ ਅੱਖਰ ਹੋਰ ਲਾਉਣ ਲਈ ਸਿੱਧੀ ਜ਼ੀਰੋ ਲਾ ਲੈਂਦੇ ਹਾਂ। ਜੇ ਤੁਹਾਨੂੰ ਭੁਲੇਖਾ ਪੈਂਦਾ ਤਾਂ ਫਿਰ 15 0 0 9, ਉੱਤੋਂ ਲਾ ਲਈ 0, ਤਾਂ 15 ਛੀਕੀ 90। ਤਾਂ ਉੱਤਰ ਕਿੰਨਾ ਆ ਗਿਆ? 106 ਰੁਪਈਏ ਉੱਤਰ ਆ ਗਿਆ ਸਾਡਾ, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਆ ਗਿਆ 4272 ਭਾਗ 16। ਤਾਂ 4272, 4272 ਭਾਗ 16। ਤਾਂ ਬੇਟਾ 16 ਦਾ ਪਹਾੜਾ 42 ਤੱਕ, 16 ਦੂਣਾ 32, 2 ਤੇ ਜਾਊਗਾ, ਬਾਕੀ ਬਚ ਗਏ 10, ਉੱਤੋਂ ਲਾ ਲਿਆ ਆਪਾਂ ਸਾਤਾ। ਤਾਂ 16 ਛੀਕ 96, ਇੱਥੇ ਬੇਟਾ 11 ਬਚ ਗਏ, ਉੱਤੋਂ ਲਾ ਲਿਆ ਦੂਆ, 16 ਸਾਤਾ 112, ਤਾਂ ਬਾਕੀ 0 ਬਚ ਗਈ, 267 ਰੁਪਈਏ ਉੱਤਰ ਆ ਗਿਆ ਸਾਡੇ ਕੋਲੇ, ਠੀਕ ਹੈ ਬੇਟਾ। ਤਾਂ ਇੱਕ ਬੇਟਾ ਲਾਸਟ ਸਵਾਲ ਰਹਿ ਗਿਆ, 6500 ਭਾਗ 25। ਤਾਂ 6500 ਇਹ ਈ ਭਾਗ ਹੈ, 6500 ਭਾਗ 25, 25 ਦਾ ਪਹਾੜਾ ਪੜੋ, 25 ਦੂਣਾ 50, 15 ਆ ਗਏ। ਇੱਥੇ ਬੇਟਾ 0 ਲਾ ਲਈ। 25 ਛੀਕਾ 150, 25 ਛੀਕਾ 150। ਇੱਥੋਂ ਉੱਤੋਂ 0 ਲਾ ਲਈ ਤਾਂ 25 0 0, ਤਾਂ 0 ਹੀ ਰਹਿ ਗਈ 0 ਚੋਂ। ਜੇ ਆ 0 ਲਾਸਟ ਤੇ ਬਚੀ ਹੈ, ਇਹਨੇ ਬੇਟਾ ਉੱਤਰ ਚ ਰਲ ਜਾਣਾ, ਫਿਰ ਥੱਲੇ ਸਟੈਪ ਨਾ ਕਰੋ। ਤਾਂ 260 ਰੁਪਈਏ ਉੱਤਰ ਆ ਗਿਆ ਬੇਟਾ ਇਹਦਾ। ਠੀਕ ਹੈ, ਇਹ ਸੀਗਾ ਇਹਦਾ ਸਵਾਲ ਨੰਬਰ 2। ਤਾਂ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।